ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਕਿ ਤੁਸੀਂ ਸਾਰੇ ਜਾਣੇ ਜੀ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਜੀ ਤੰਦਰੁਸਤੀ ਦੇਣ। ਆਪਾਂ ਅੱਜ ਕਰਨ ਲੱਗੇ ਹਾਂ ਜੀ ਸਿੰਪਲ ਸਲਵਾਰ ਦੀ ਕਟਿੰਗ। ਕੱਪੜਾ ਹੈਗਾ ਸਵਾ ਕੁ ਦੋ ਮੀਟਰ, ਘੱਟ ਹੈ, ਇਹਦੇ ਵਿੱਚੋਂ ਹੀ ਆਪਾਂ ਨੇ ਪੱਲੇ ਕੱਢ ਲੈਣੇ ਆ, ਠੀਕ ਹੈ ਜੀ। ਬੈਲਟ ਹੈਗੀ ਇਹਨਾਂ ਦੀ ਪੰਜ ਪੰਜ, ਆਪਾਂ ਉੱਪਰ ਕੱਢ ਕੇ ਇਹਨਾਂ ਦੀ ਸਲਵਾਰ ਦੀ ਲੰਬਾਈ ਹੈਗੀ ਹੈ ਜੀ ਉਨੱਤੀ, ਆਪਾਂ ਚਾਲੀ ਦੀ ਕਟਿੰਗ ਕਰ ਲਾਂਗੇ। ਇੱਥੇ ਆਪਾਂ ਨੇ ਲਾ ਲਿਆ ਜੀ ਨਿਸ਼ਾਨ, ਠੀਕ ਆ ਜੀ। ਪਹਿਲਾਂ ਆਪਾਂ ਪੱਲੇ ਕੱਢ ਲਾਂਗੇ, ਠੀਕ ਆ ਜੀ। ਇਹਨਾਂ ਦੀ ਮੂਹਰੀ ਸਾਢੇ ਛੇ ਆ, ਸਾਢੇ ਦਸ ਦੇ ਮੈਂ ਪੱਲੇ ਕੱਢ ਲੈਂਦੀ ਹੁੰਦੀ ਆ। ਆਪਣੇ ਸਾਢੇ ਦਸ 'ਤੇ ਨਿਸ਼ਾਨੀ ਲਾ ਲਈਏ ਜੀ ਇੱਦਾਂ ਕਰਕੇ। ਇਹ ਆਪਾਂ ਨਿਸ਼ਾਨੀ ਲਾ ਲਈ ਜੀ ਪੱਲਿਆਂ ਦੀ। ਇਹਨੂੰ ਇੱਦਾਂ ਮਿਲਾ ਲਾਂਗੇ ਆਪਾਂ ਇਵੇਂ, ਠੀਕ ਆ ਜੀ। ਆਹ ਹੁਣ ਆਪਾਂ ਕੁੰਦੇ ਕੱਢ ਲੈਂਦੇ ਇੱਧਰੋਂ। ਆਹ ਦੇਖੋ, ਮੈਂ ਤਿੰਨ ਤੇ ਨਿਸ਼ਾਨੀ ਲਾਉਂਦੀ ਹਾਂ, ਠੀਕ ਆ ਜੀ। ਕਈ ਢਾਈ 'ਤੇ ਵੀ ਲਾ ਲੈਂਦੇ ਆ ਅਤੇ ਦੋ 'ਤੇ ਵੀ। ਮੇਰੀ ਪੱਕੀ ਨਿਸ਼ਾਨੀ ਯਾਨੀ ਕਿ ਪੱਕਾ ਹੀ ਤਿੰਨ ਹੀ ਰੱਖਿਆ ਹੋਇਆ। ਆਪਾਂ ਨੇ ਤਿੰਨ 'ਤੇ ਨਿਸ਼ਾਨੀ ਲਾ ਲਈ ਹੈ ਜੀ, ਠੀਕ ਆ ਜੀ। ਅਤੇ ਆਪਾਂ ਆਸਣ ਰੱਖਾਂਗੇ ਗਿਆਰਾਂ, ਗਿਆਰਾਂ ਹੀ ਰੱਖ ਲੈਣਾ, ਕਿਉਂਕਿ ਇੱਕ ਇੰਚ ਦੀ ਮੈਂ ਕਾਟ ਪਾ ਦਿੰਦੀ ਹੁੰਦੀ ਹਾਂ, ਦਸ ਹੀ ਰਹਿ ਜਾਂਦਾ, ਠੀਕ ਆ ਜੀ। ਹੁਣ ਆਪਾਂ ਇੱਧਰੋਂ ਵੀ ਗਿਆਰਾਂ 'ਤੇ ਗਿਆਰਾਂ ਆਸਣ ਰੱਖਿਆ ਸੀ, ਗਿਆਰਾਂ 'ਤੇ ਨਿਸ਼ਾਨੀ ਲਾ ਲਾਂਗੇ ਇਵੇਂ, ਇੱਧਰੋਂ ਤਿੰਨ 'ਤੇ ਲਾ ਲਾਂਗੇ। ਫਿਰ ਆਪਾਂ ਪੰਜ ਬੈਲਟ ਆ ਜਿਹੜੀ ਉਹ ਕੱਢਤੀ ਆਪਾਂ ਨੇ, ਠੀਕ ਆ ਜੀ। ਫਿਰ ਆਪਾਂ ਚਾਲੀ 'ਤੇ, ਜਾਣੀ ਕਿ ਚਾਲੀ ਪੂਰਾ ਹੀ ਆ ਗਿਆ, ਚਾਲੀ 'ਤੇ ਨਿਸ਼ਾਨੀ ਹੋ ਗਈ। ਹੁਣ ਇਹਨੂੰ ਆਪਾਂ ਇੱਦਾਂ ਨਾ, ਜਿਹੜੇ ਆਪਾਂ ਨੇ ਆਹ ਨਿਸ਼ਾਨ ਨੇ ਅਤੇ ਉਹ ਨਿਸ਼ਾਨ ਆ, ਇਹਨੂੰ ਇੱਦਾਂ ਨਿਸ਼ਾਨੀ ਲਾ ਲਾਂਗੇ ਇੰਚੀ ਟੇਪ ਰੱਖ ਕੇ ਇਵੇਂ। ਹੁਣ ਆਪਾਂ ਨੇ ਨਿਸ਼ਾਨੀਆਂ ਲਾ ਲਈਆਂ ਜੀ। ਆਹ ਪੱਲੇ ਹੋ ਗਏ ਨੇ ਅਤੇ ਆਹ ਦੋਵੇਂ ਕੁੰਦੇ ਹੋ ਗਏ ਨੇ, ਦੋ ਦੋ ਚਾਰ ਜਾਣੀ ਕਿ। ਹੁਣ ਆਪਾਂ ਜਿਹੜੀਆਂ ਨਿਸ਼ਾਨੀਆਂ ਲਾਈਆਂ ਨੇ ਇਹਨਾਂ ਦੇ ਉੱਤੇ ਕਟਿੰਗ ਕਰ ਲੈਣੀ ਆ। ਹੁਣ ਨਿਸ਼ਾਨੀਆਂ ਦੇ ਉੱਤੇ ਕਟਿੰਗ ਕਰ ਲਾਂਗੇ ਇੱਦਾਂ ਕਰਕੇ। ਕਟਿੰਗ ਕਟਿੰਗ ਆਪਣੀ ਹੋ ਗਈ ਹੈ ਜੀ, ਠੀਕ ਆ। ਪੱਲੇ ਲਾ ਲੈਂਦੇ ਆ। ਇਹ ਆਪਣੇ ਪੱਲੇ ਹੋ ਗਏ ਜੀ ਇਹ ਵਾਲੇ, ਆਹ ਕੁੰਦੇ ਹੋ ਗਏ। ਇੱਥੋਂ ਆਪਾਂ ਕਟਿੰਗ ਕਰ ਦਿੰਦੇ ਆ, ਠੀਕ ਆ ਜੀ। ਇੱਕ ਇਹ ਪੱਲਾ ਹੋ ਗਿਆ ਕੁੰਦਿਆਂ ਦਾ, ਇਹ ਵੀ ਆਪਾਂ ਇੱਥੋਂ ਇੱਦਾਂ ਕਟਿੰਗ ਕਰ ਦੇਣੀ ਆ। ਆਪਣੇ ਕੋਲੇ ਆਹੀ ਕੱਪੜਾ ਬਚਿਆ ਜੀ ਇੰਨਾ ਕੁ, ਠੀਕ ਹੈ ਜੀ। ਬਾਕੀ ਜਿਹੜਾ ਕਮੀਜ਼ ਦੇ ਨਾਲ ਦਾ ਕੱਪੜਾ ਉਹਦੇ ਨਾਲ ਜੋੜ ਪਾ ਕੇ ਆਪਾਂ ਇਹਦੀ ਬੈਲਟ ਬਣਾ ਦਾਂਗੇ। ਹਾਂਜੀ, ਆਪਣੀ ਕਟਿੰਗ ਹੋ ਗਈ ਹੈ ਸਿੰਪਲ ਸਲਵਾਰ ਦੀ। ਆਹ ਕੁੰਦੇ ਨੇ ਜੀ, ਇਹ ਵਾਲੇ ਹੋ ਗਏ ਤੇ ਇੱਕ ਇਹ ਵਾਲੇ ਹੋ ਗਏ। ਇਹ ਹੋ ਗਏ ਪੱਟ ਮੂਹਰਲੇ ਪੱਲੇ ਤੇ ਇਹਦੀ ਆਪਾਂ ਬੈਲਟ ਬਣਾ ਲਾਂਗੇ। ਅੱਜ ਦੀ ਵੀਡੀਓ ਜੀ ਇੰਨੀ ਕੁ ਆ। ਜੇ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਜਿਹੜੇ ਮੇਰੇ ਚੈਨਲ ਤੇ ਜੀ ਨਵੇਂ ਨੇ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। Thank you ਜੀ।